ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਉਹ ਚੱਲ ਇੱਧਰੇ ਗੱਲ ਕਰ ਲਓ, ਇੱਧਰੇ ਗੱਲ ਕਰ ਲਓ, ਇੱਧਰੇ ਗੱਲ ਕਰ ਲਓ।
ਗਜਬ ਬੇਇੱਜ਼ਤੀ ਹੈ।
ਮਿੱਠਾ ਨਹੀਂ ਖਾਂਦਾ ਅੱਜ ਕੱਲ੍ਹ ਦਾ ਜਵਾਕ, ਜੇ ਡਾਊਨ ਨੇ ਉਹਨਾਂ ਦੀ ਮਸ਼ੀਨਰੀ ਖਤਮ ਹੋ ਗਈ।
ਬੜੀ ਰੌਣਕ ਬੰਨੀ ਬੈਠੇ ਹੋ।
ਹੁਣ ਵਿਹਲੇ ਹਾਂ ਹੁਣ ਅਸੀਂ।
ਕਿਵੇਂ ਚੱਲਦੀ ਹੈ ਜ਼ਿੰਦਗੀ?
ਪ੍ਰਸ਼ਾਦਾ ਛਕ ਕੇ ਆ ਜਾਂਦੇ ਹਾਂ, ਫੇਰ ਛਕ ਕੇ ਆਉਂਦੇ ਹਾਂ, ਚਾਹ ਪੀ ਕੇ ਫੇਰ ਵਾਪਸ ਆ ਜਾਂਦੇ ਹਾਂ।
ਐਕਸਲੈਂਟ।
ਹੁਣ ਕਹਿੰਦੇ ਨੇ ਵੀ ਗਾਹਾਂ ਗਾਹਾਂ ਬਾਪ ਜੰਮ ਰਹੇ ਨੇ।
ਬਾਪ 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 ਜੰਮ ਰਹੇ ਨੇ।
ਹੁਣ ਤਾਂ ਪਿਸ਼ਾਬ ਕਰਨ ਨੂੰ ਕਹਿੰਦੇ ਨੇ ਮੋਟਰਸਾਈਕਲ ਚਾਹੀਦਾ ਸਾਨੂੰ।
ਯੂਪੀ ਬਿਹਾਰ ਵਾਲੇ ਆ ਕੇ ਪੰਜਾਬ 'ਚ ਕੋਠੀਆਂ ਬਣਾ ਲੈਂਦੇ ਨੇ ਤੇ ਪੰਜਾਬੀ ਕਹਿੰਦੇ ਨੇ ਵੀ ਸਾਨੂੰ ਇੱਥੇ ਕੰਮ ਨਹੀਂ ਮਿਲਦਾ।
ਤੇ ਇਹ ਤਾਂ ਦੂਆ ਆਹ ਗੋਲ ਗੱਪਿਆਂ ਵਾਲਾ ਰੁਜ਼ਗਾਰ ਹੈ।
ਅੱਜ ਕੱਲ੍ਹ ਦੇ ਜਵਾਕਾਂ ਨੇ ਤਾਂ ਰੁਪਈਆ ਨਹੀਂ ਦੇਖਿਆ ਹੋਣਾ।
ਸੌ ਦਾ ਨਹੀਂ ਫੜਦੇ।
ਖਾਓ ਮਾਂ ਕਸਮ।
ਲਓ ਵੀ ਮਿੱਤਰੋ, ਅੱਜ ਇੱਕ ਬੜੇ ਹੀ ਸੋਹਣੇ ਪਿੰਡ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦੇ ਵਿੱਚ ਬੜਾ ਸੋਹਣਾ ਦਰਵਾਜ਼ਾ ਹੈ ਜਿਹੜਾ ਉਹ ਬਣਿਆ ਹੋਇਆ ਹੈ। ਦੂਜੇ ਪਾਸੇ ਨਜ਼ਰ ਮਾਰੀਏ ਤਾਂ ਬੜੀ ਸੋਹਣੀ ਸੱਥ ਇਸ ਪਿੰਡ ਦੀ ਬਣੀ ਹੋਈ ਹੈ। ਤੁਸੀਂ ਦੇਖੋ ਕਿ ਅ, ਬਰੋਟੇ ਦਾ ਰੁੱਖ ਲੱਗਿਆ ਹੋਇਆ ਹੈ, ਇੱਕ ਪਾਸੇ ਨਿੰਮ ਹੈ ਵੱਡੀ ਸਾਰੀ ਅਤੇ ਹਰਿਆ ਭਰਿਆ ਮਾਹੌਲ ਹੈ। ਉੱਤੋਂ ਸ਼ੈੱਡ ਵੀ ਪਾਇਆ ਹੋਇਆ ਹੈ, ਸ਼ੈੱਡ ਥੱਲੇ ਪੱਖੇ ਲੱਗੇ ਹੋਏ ਨੇ ਤੇ ਬਜ਼ੁਰਗ ਬਾਬੇ ਨੇ ਜਿਹੜੇ ਉਹ ਵੀ ਇੱਥੇ ਬੈਠੇ ਨੇ ਤੇ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਪਿੰਡ ਦਾ ਮਾਹੌਲ ਹੈ। ਹਾਲਾਂਕਿ ਜੇ ਆਪਾਂ ਗੱਲ ਕਰੀਏ ਸੱਥਾਂ ਦੇ ਵਿੱਚ ਅੱਜ ਕੱਲ੍ਹ ਬਜ਼ੁਰਗ ਨੇ ਜਿਹੜੇ ਉਹ ਜ਼ਿਆਦਾ ਦਿਖਦੇ ਨੇ। ਤਾਂ ਬਾਪੂ ਜੀ ਸਤਿ ਸ਼੍ਰੀ ਅਕਾਲ, ਕਿਹੜਾ ਪਿੰਡ ਆ ਜੀ ਇਹ?
ਡਡਹੇੜੀ।
ਤੇ ਬੜੀ ਰੌਣਕ ਬੰਨੀ ਬੈਠੇ ਹੋ।
ਹੁਣ ਵਿਹਲੇ ਹਾਂ ਹੁਣ ਅਸੀਂ।
ਰਿਟਾਇਰ ਹੋ ਗਏ ਹੈ?
ਰਿਟਾਇਰ ਹੋ ਗਏ, ਪੈਨਸ਼ਨ ਹੋ ਗਈ।
ਪੈਨਸ਼ਨ ਹੋ ਗਈ। ਤੇ ਕਿਵੇਂ ਚੱਲਦੀ ਹੈ ਜ਼ਿੰਦਗੀ?
ਜ਼ਿੰਦਗੀ ਠੀਕ ਚੱਲੀ ਜਾਂਦੀ ਹੈ। ਇੱਥੇ ਆ ਜਾਂਦੇ ਆ, ਪ੍ਰਸ਼ਾਦਾ ਛਕ ਕੇ ਆ ਜਾਂਦੇ ਆ, ਫੇਰ ਛਕ ਕੇ ਆਉਂਦੇ ਆ, ਚਾਹ ਪੀ ਕੇ ਫੇਰ ਵਾਪਸ ਆ ਜਾਂਦੇ ਆ।
ਤਾਂ ਰੌਣਕ ਬੜੀ ਲੱਗੀ ਹੋਈ ਹੈ ਤੁਹਾਡੇ ਪਿੰਡ 'ਚ। ਨਹੀਂ ਅੱਜ ਕੱਲ੍ਹ ਦੇਖੀਏ ਵੀ ਪਿੰਡ ਸੁੰਨੇ ਪਏ ਹੁੰਦੇ ਨੇ, ਲੋਕ ਘਰਾਂ ਏਸੀਆਂ 'ਚ ਬੈਠੇ ਹੁੰਦੇ ਨੇ, ਆ ਸੱਥਾਂ 'ਚ ਤਾਂ ਬਹੁਤ ਘੱਟ ਲੋਕ ਦਿਖਦੇ ਨੇ ਅੱਜ ਕੱਲ੍ਹ।
ਸਾਡਾ ਜਿਹੜਾ ਸਾਡਾ ਪਿੰਡ ਹੈ ਨਾ, ਇਹ ਥੋੜ੍ਹਾ ਫਾਰਵਰਡ ਹੈ।
ਅੱਛਾ ਜੀ।
ਸਮਝ ਗੱਲ ਮੇਰੀ? ਪੜ੍ਹਿਆ ਲਿਖਿਆ ਪਿੰਡ ਹੈ।
ਹਾਂਜੀ।
ਸ਼ਹਿਰ ਦੇ ਨੇੜੇ ਹੈ।
ਹਾਂਜੀ।
ਡਿਸਟ੍ਰਿਕਟ ਦੇ ਵੀ ਨੇੜੇ ਹੈ। ਸਮਝ ਸਮਝ ਗੱਲ ਮੇਰੀ?
ਹਾਂਜੀ ਹਾਂਜੀ।
ਹਾਂ।
ਤੇ ਜੇ ਆਪਾਂ ਗੱਲ ਕਰੀਏ ਸੱਥ 'ਚ ਬਜ਼ੁਰਗ ਹੀ ਜ਼ਿਆਦਾ ਦਿਖਦੇ ਨੇ, ਨੌਜਵਾਨ ਮੁੰਡਾ ਤਾਂ ਇੱਕੇ ਆ।
ਇਹ ਮੁੰਡੇ ਕਦੇ ਤਾਸ਼ ਤਾਂ ਖੇਡਦੇ ਨੇ ਉਰੇ ਆ ਕੇ, ਇਹ ਆਪਣੇ ਹੋਰ ਪਾਸੇ ਖੱਬੇ ਸੱਜੇ ਚਲੇ ਜਾਂਦੇ ਨੇ, ਉਂਗਲੀਆਂ ਮਾਰੀ, ਇਹ ਦੂਆ ਕੁਝ ਦੇਖਦੇ ਨੇ।
ਮੋਬਾਈਲ ਤੇ ਉਂਗਲੀਆਂ ਮਾਰੀ ਜਾਂਦੇ ਨੇ। ਤੇ ਉਹ ਜਿਹੜਾ ਸਿਸਟਮ ਹੁੰਦਾ ਵੀ ਤਾਂ ਖੇਡਦੇ ਨੇ, ਮੁੰਡਿਆਂ ਨੂੰ ਤਾਂ ਆਉਂਦੀਆਂ ਵੀ ਨਹੀਂ ਹੋਣੀਆਂ, ਪਤਾ ਨਹੀਂ ਹੋਣਾ ਵੀ ਸੀਪ ਕਿਵੇਂ ਖੇਡੀ ਜਾਂਦੀ ਆ।
ਸਭ ਪਤਾ ਇਹਨਾਂ ਨੂੰ ਹੁਣ।
ਅੱਛਾ।
ਇਹਨਾਂ ਨੂੰ ਮੁੰਡਿਆਂ ਨੂੰ ਸਭ ਤਾਂ, ਸਾਨੂੰ ਨਹੀਂ ਪਤਾ।
ਅੱਛਾ।
ਸਾਨੂੰ ਨਹੀਂ ਇੰਨਾ ਪਤਾ ਜਿੰਨਾ ਇਹਨਾਂ ਨੂੰ ਪਤਾ ਹੈ।
ਹੁਣ ਕਹਿੰਦੇ ਨੇ ਵੀ ਗਾਹਾਂ ਗਾਹਾਂ ਬਾਪ ਜੰਮ ਰਹੇ ਨੇ।
ਹਾਂ ਹਾਂ, ਬਸ ਬਸ, ਸਹੀ ਗੱਲ ਹੈ, ਇਹ ਸਹੀ ਹੈ।
ਤੇ ਫਿਰ ਪੁਰਾਣੇ ਟਾਈਮਾਂ 'ਚ ਕਿਵੇਂ ਦਾ ਮਾਹੌਲ ਹੁੰਦਾ ਸੀ ਪਿੰਡਾਂ ਦਾ, ਹੁਣ ਦਾ ਕਿਵੇਂ ਦਾ ਏ?
ਪਿੰਡਾਂ ਦਾ ਹੁਣ ਤਾਂ ਲੋਕ ਮ- ਮਤਲਬ ਫਾਰਵਰਡ ਹੋ ਕੇ ਲੋਕ ਪ- ਪੜ੍ਹੇ ਲਿਖੇ ਜ਼ਿਆਦੇ ਹੋ ਗਏ।
ਜੀ।
ਅੱਗੇ ਤਾਂ ਉਰੇ ਰ- ਦੁਪਹਿਰਾ ਹੁੰਦਾ ਸੀ, ਬਿਜਲੀ ਹੁੰਦੀ ਤੀ ਤੀ ਇੱਥੇ ਹੀ ਇਹ ਰੋਟੀ ਖਾ ਕੇ ਆ ਜਾਣਾ, ਇੱਥੇ ਹੀ ਪੈ ਜਾਣਾ, ਟਾਈਮ ਪਾਸ ਕਰਕੇ।
ਜੀ।
ਹਵਾ ਚੱਲਦੀ ਹੁੰਦੀ ਸੀ। ਉਹ ਦਰਵਾਜ਼ਾ ਸਾਡਾ, ਉਹ ਦਰਵਾਜ਼ੇ 'ਚ ਬੈਠੇ ਹੁੰਦੇ ਸੀ ਦੋਏ ਪਾਸੇ ਆਲੇ ਦੁਆਲੇ, ਗੱਪਾਂ ਚੱਪਾ ਮਾਰੀ ਜਾਣੀਆਂ।
ਹਾਂਜੀ।
ਤੇ ਰੋਟੀ ਖਾਇਆ ਆਪਣਾ, ਫੇਰ ਇੱਥੇ ਆ ਜਾਣਾ।
ਟਾਈਮ ਪਾਸ ਹੋਈ ਹੁਣ ਲੋਕ ਪੈਸੇ ਪਿੱਛੇ ਵੀ ਬੜਾ ਭੱਜ ਗਏ ਨਾ।
ਟਾਈਮ ਪਾਸ ਹੋ ਜਾਂਦਾ ਸੀ। ਪੈਸੇ ਪਿੱਛੇ, ਪੈਸਾ ਉਹ ਜਿਹੜਾ ਬੰਦਾ ਪੈਸੇ ਪਿੱਛੇ ਪਿਆ ਨਾ, ਉਹਦੀ ਕੋਈ ਜ਼ਿੰਦਗੀ ਨਹੀਂ ਹੈ। ਹਾਂ, ਰੋਟੀ ਵਧੀਆ ਮਿਲੀ ਜਾਵੇ, ਘਰ ਦਾ ਖਰਚਾ ਵਧੀਆ ਚੱਲੀ ਜਾਵੇ, ਸਿਹਤ ਠੀਕ ਰਹੇ, ਉਹ ਤਾਂ ਹੈ। ਪੈਸਾ ਵੀ ਬਾਹਲਾ ਕੀ ਕਰਾਂਗੇ, ਕਿੱਥੇ ਜਾਵਾਂਗੇ? ਸਾਨੂੰ ਜੇ ਸਾਤੋਂ ਬਾਅਦ ਪੈਸਾ ਕਿੱਲਾ ਹੋਇਆ, ਸਾਨੂੰ ਕੀ ਫਾਇਦਾ?
ਇਹ ਤਾਂ ਹੈ ਜੀ, ਗੱਲ ਸਹੀ ਆ ਤੁਹਾਡੀ।
ਹਾਂ ਠੀਕ ਹੈ, ਅਸੀਂ ਕਮਾਈ ਜਾਈਏ, ਅਸੀਂ ਚੱਲ ਜਾਈਏ, ਉਹ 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 ਨਜ਼ਾਰੇ ਲੈਣ।
ਇਹ ਤਾਂ ਹੈ।
ਨਾ ਆਪ ਬਾਹਲਾ ਕਿਰਸਾ ਬਣਾ ਕਰੋ, ਰੋਟੀ ਪਾਣੀ ਵਧੀਆ ਛਕੋ, ਪ੍ਰਸ਼ਾਦਾ ਵਧੀਆ ਛਕੋ।
ਜੀ ਜੀ।
ਹੂੰ।
ਤਾਂ ਅੱਗੇ ਵੀ ਗੱਲਬਾਤ ਕਰਦੇ ਹਾਂ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ?
ਮਨਜੀਤ ਸਿੰਘ ਹੈ ਜੀ।
ਤਾਂ ਕਿਵੇਂ ਦੇਖਦੇ ਹੋ ਮਾਹੌਲ ਅੱਜ ਕੱਲ੍ਹ ਦਾ? ਮੁੰਡੇ ਖੁੰਡੇ ਨੇ ਜਿਹੜੇ ਉਹ ਕੰਮ ਕੁਮ ਕਹਿੰਦੇ ਨੇ ਕਿ ਬੜਾ ਘੱਟ ਕਰਦੇ ਨੇ, ਤੁਹਾਡੇ ਪਿੰਡ 'ਚ ਕਿਵੇਂ ਇਸ ਹਿਸਾਬ ਕਿਤਾਬ ਆ?
ਸਾਡੇ ਪਿੰਡ ਦੇ ਜ਼ਿਆਦਾ ਜਿਹੜੇ ਨਵੇਂ ਮੁੰਡੇ ਨੇ ਉਹ ਕੈਨੇਡਾ ਅਮਰੀਕਾ ਚਲੇ ਗਏ ਜਾਂ ਯੂਕੇ ਚਲੇ ਗਏ ਅਤੇ ਜਿਨ੍ਹਾਂ ਕੋਲ ਨਹੀਂ ਹੈਗਾ ਪੈਸਾ, ਸਰਮਾਏਦਾਰੀ ਨਹੀਂ ਹੈਗੀ, ਉਹ ਉਰੇ ਹੈਗੇ ਆ ਥੋੜ੍ਹੇ ਮੋਟੇ ਕੰਮ ਕਰਦੇ ਮੰਡੀ ਗੋਬਿੰਦਗੜ੍ਹ।
ਜੀ, ਜੀ। ਜੀ, ਜੀ।
ਉਹ ਆਮ ਤੌਰ 'ਤੇ ਜਿਹੜਾ ਨਵਾਂ ਪੋਜ ਆ ਉਹ ਕੈਨੇਡਾ ਕੈਨੇਡਾ ਕਰਦਾ
ਜੀ। ਤਾਂ ਹੁਣ ਤਾਂ ਘੱਟ ਗਿਆ ਬਾਹਰਲਾ ਭੂਤ ਹੁੰਦਾ ਤੀ ਜਿਹੜਾ।
ਨਹੀਂ, ਹਾਲੇ ਵੀ ਹੈਗਾ ਲੋਕਾਂ 'ਚ ਰੁਝਾਨ, ਕਿਉਂਕਿ ਉੱਧਰ ਜਾ ਕੇ ਉੱਧਰ ਰੁਜ਼ਗਾਰ ਜ਼ਿਆਦਾ ਆ
ਜੀ। ਰੁਜ਼ਗਾਰ ਤਾਂ ਆਪਣੇ ਵੀ ਬਹੁਤ ਆ, ਕਿਉਂਕਿ ਯੂਪੀ ਬਿਹਾਰ ਵਾਲੇ ਆ ਕੇ ਪੰਜਾਬ 'ਚ ਕੋਠੀਆਂ ਬਣਾ ਲੈਂਦੇ ਨੇ ਅਤੇ ਪੰਜਾਬੀ ਕਹਿੰਦੇ ਨੇ ਵੀ ਸਾਨੂੰ ਇੱਥੇ ਕੰਮ ਨਹੀਂ ਮਿਲਦਾ।
ਉਹ ਰੁਜ਼ਗਾਰ ਜਿਹੜਾ ਇਹ ਰੁਜ਼ਗਾਰ ਭਾਲਦੇ ਨੇ ਸਰਕਾਰੀ ਨੌਕਰੀਆਂ, ਉਹ ਨਹੀਂ ਨਾ ਹੈਗੀਆਂ ਇਹ ਇਹ ਤਾਂ ਦੂਆ ਆਹ ਗੋਲ ਗੱਪਿਆਂ ਵਾਲਾ ਰੁਜ਼ਗਾਰ ਹੈ ਟਿੱਕੀਆਂ ਵਾਲਾ
ਜੀ। ਜੀ, ਜੀ। ਪਰ ਪੈਸੇ ਤਾਂ ਮੋਟੇ ਬਣਦੇ ਨੇ।
ਹੈਂ ਜੀ, ਪਰ ਫਿਰ ਸਾਡੇ ਲੋਕ ਸ਼ਰਮ ਕਰਦੇ ਨੇ ਇਹ ਗੱਲ ਕਰਨ ਨੂੰ।
ਉਹ ਦੇਖੋ ਕਹਿੰਦੇ ਪ੍ਰਵਾਸੀ ਆਉਂਦੇ ਨੇ ਤਿੰਨ ਤਿੰਨ ਮੰਜ਼ਿਲ।
ਗੁਆਂਢ ਦੇ ਵਿੱਚ ਇੱਕ ਬੰਦੇ ਨੇ ਉਹ ਬਿਹਾਰ ਤੋਂ ਨੇ ਉਹਨਾਂ ਨੂੰ ਮੈਂ ਪੁੱਛਦਾ ਵੀ ਤੁਸੀਂ ਕਿੰਨੀ ਦਿਹਾੜੀ ਪਾ ਕੇ ਆਏ ਹੋ, ਉਹ ਕਹਿੰਦੇ ਵੀ ਅੱਠ ਸੌ ਨੌ ਸੌ ਦਿਹਾੜੀ ਪਾ ਕੇ ਆਏ, ਗੋਲ ਗੱਪੇ ਵੇਚਦੇ ਨੇ ਦੋਏ ਭਾਈ, ਦੋ ਦੋ ਰੇਹੜੀਆਂ ਨੇ, ਬਾਪ ਵੀ ਆ ਜਾਂਦਾ, ਫਿਰ ਇੱਕ ਉਹਨਾਂ ਦਾ ਉਹਦਾ ਬ੍ਰਦਰ ਕੰਮ 'ਤੇ ਲੱਗ ਜਾਂਦਾ, ਫਿਰ ਰੇਹੜੀ ਦੋਏ ਲੈ ਕੇ ਜਾਂਦੇ ਨੇ
ਜੀ, ਜੀ। ਜੀ। ਜੀ।
ਤਾਂ ਇਹੋ ਜਿਹਾ ਮਾਹੌਲ ਹੈ ਵੀ ਜਿਹੜਾ ਜਾਣੀ ਆਪਣਾ ਜਿਹੜਾ ਨਵਾਂ ਪੋਜ ਆ ਉਹ ਕੈਨੇਡਾ ਜਾ ਕੇ ਰਾਜੀ ਆ ਜਾਂ ਕਿਤੇ ਬਾਹਰਲੇ ਮੁਲਕ ਜਾ ਕੇ ਰਾਜੀ ਆ।
ਇਹ ਗੱਲ ਇਹਨਾਂ ਨੇ ਬੜੀ ਸਹੀ ਕਹੀ ਆ। ਅੱਗੇ ਵੀ ਗੱਲਬਾਤ ਕਰਦੇ ਆ। ਬਾਪੂ ਜੀ ਤੁਹਾਡਾ ਕੀ ਨਾਮ ਆ?
ਇੰਦਰਜੀਤ ਸਿੰਘ।
ਤੇ ਕੀ ਕੁਛ ਤੁਸੀਂ ਜ਼ਿੰਦਗੀ 'ਚ ਕਰ ਰਹੇ ਹੋ ਤੇ ਹੁਣ ਜ਼ਿੰਦਗੀ ਕਿਵੇਂ ਚੱਲ ਰਹੀ ਆ?
ਬਸ ਜ਼ਿੰਦਗੀ ਹੁਣ ਤਾਂ ਆਰਾਮ ਕਰ ਰਹੇ ਹਾਂ।
ਪਹਿਲਾਂ ਖੇਤੀ ਕਰਦੇ ਸੀ ਕਿ ਕੋਈ ਨੌਕਰੀ ਕਰਦੇ ਸੀ? ਤੇ ਖੇਤੀ ਦਾ ਦੇਖੀਏ ਅੱਜ ਕੱਲ੍ਹ ਮੁੰਡੇ ਕਰਕੇ ਰਾਜੀ ਨਹੀਂ, ਟਰੈਕਟਰ ਜ਼ਰੂਰ ਕਹਿੰਦੇ ਨੇ ਮੈਂ ਚਲਾ ਲੂੰਗਾ, ਪਰ ਕਹੀ ਚੱਕਣੀ ਬੜੀ ਔਖੀ ਲੱਗਦੀ ਆ।
ਹਾਂ ਠੀਕ ਹੈ ਜੀ, ਹਾਂਜੀ ਹਾਂ, ਬੜੇ ਬੜੇ ਟਰੈਕਟਰ ਨੇ, ਕੰਮ ਕੋਈ ਕਰਦਾ ਨਹੀਂ ਹੈਗਾ।
ਹਨਾ? ਜਿਹੜੇ ਸਪੀਕਰ ਕਹਿੰਦੇ ਬਹੁਤ ਲੱਖ ਲੱਖ ਦੇ ਲਵਾਈ ਫਿਰਦੇ ਨੇ।
ਹਾਂ ਲਵਾਏ ਪਏ ਨੇ, ਛਾਤਰੀਆਂ ਲਵਾਈਆਂ ਪਈਆਂ ਨੇ ਮਹਿੰਗੀਆਂ।
ਤੁਸੀਂ ਕਿਵੇਂ, ਤੁਸੀਂ ਤਾਂ ਬਲਦਾਂ ਨਾਲ ਕੀਤੀ ਹੋਣੀ?
ਅਸੀਂ ਬਲਦਾਂ ਨਾਲ ਵੀ ਕਰੀ, ਟਰੈਕਟਰ ਨਾਲ ਵੀ ਕਰੀ ਹੈ ਜੀ, ਪਰ ਟਰੈਕਟਰ ਜਦ ਛੋਟੇ ਸੀਗੇ ਛੋਟੇ ਟਰੈਕਟਰ
ਜੀ। ਹੁਣ ਤਾਂ ਕਹਿੰਦੇ ਬੜਾ ਟਰੈਕਟਰ ਲਿਆ ਕੇ ਵੀ ਇਹ ਵੀ ਕਹਿੰਦੇ ਖਿੱਚਦਾ ਨਹੀਂ, ਹੋਰ ਬੜੀ ਪਾਵਰ ਦਾ ਚਾਹੀਦਾ।
ਅਸੀਂ ਤਾਂ ਛੋਟੇ ਟਰੈਕਟਰ ਰੱਖੇ ਨੇ ਅਤੇ ਬਲਦ ਵੀ ਰੱਖੇ ਨੇ, ਉਹਨਾਂ ਨਾਲ ਖੇਤੀ ਕਰੀ ਹੈ।
ਜੀ। ਜੀ।
ਬੜੀ ਵਧੀਆ ਜ਼ਿੰਦਗੀ ਲੰਘੀ ਆ। ਅਤੇ ਹੁਣ ਦੀ ਜ਼ਿੰਦਗੀ ਦੇ ਜਵਾਕਾਂ ਦੀ ਬੜੇ ਟਰੈਕਟਰ ਸ਼ੌਂਕ ਬਹੁਤ ਨੇ। ਅਤੇ ਹੁਣ ਤਾਂ ਫੋਨ ਵੀ ਮੰਗਦੇ ਜੀ, ਸਾਡੇ ਟਾਈਮ ਫੋਨ ਵੀ ਕੋਈ ਨਹੀਂ ਹੁੰਦਾ।
ਹੁਣ ਤਾਂ ਫੋਨ ਵੀ ਲੱਖ ਦਾ ਮੰਗਦੇ ਨੇ, ਡੇਢ ਲੱਖ ਦਾ ਹੋ ਗਿਆ ਉਹ ਤਾਂ।
ਹੁਣ ਸਾਡੇ ਕੋਲ ਵੀ ਹੈਗੇ ਨੇ, ਪਰ ਹੁਣ ਕੀ ਕਰੀਏ, ਮੁੰਡੇ ਜਵਾਕ ਬਾਹਰ ਨੇ, ਤਾਂ ਸਾਨੂੰ ਵੀ ਮਜਬੂਰੀ ਨੂੰ ਲੈਣਾ ਪੈ ਗਿਆ।
ਜੀ। ਤਾਂ ਫਿਰ ਤੁਹਾਡੇ ਟਾਈਮ 'ਚ ਹੁਣ ਤਾਂ ਚਲੋ ਫੋਨ ਆ ਗਏ ਵੀ ਮਿੰਟਾਂ 'ਚ ਸੁਨੇਹਾ ਪਹੁੰਚ ਜਾਂਦਾ। ਜਦੋਂ ਤੁਸੀਂ ਸਾਡੀ ਉਮਰ ਦੇ ਸੀ, ਲਾ ਲਓ ਪੱਚੀ ਤੀਹ ਸਾਲ ਦੇ ਸੀ, ਉਦੋਂ ਕੋਈ ਸੁਨੇਹਾ ਸਨੂਹਾ ਕਿਵੇਂ ਆਉਂਦਾ ਹੁੰਦਾ ਸੀ?
ਚਿੱਠੀਆਂ ਰਾਹੀਂ, ਚਿੱਠੀਆਂ ਰਾਹੀਂ ਹੁਣ ਤਾਂ, ਜਾਂ ਫਿਰ ਸਾਈਕਲ 'ਤੇ ਆਪ ਜਾਂਦੇ ਤੇ ਕੋਈ ਸੁਨੇਹਾ ਦੇਣ, ਕਿਸੇ ਦਾ ਵਿਆਹ ਹੋਣਾ, ਕਿਸੇ ਦੇ ਕੋਈ ਡੈਥ ਹੋ ਜਾਣੀ, ਸੁਨੇਹਾ ਦੇਣ ਜਾਣਾ, ਕੋਈ ਬਿਮਾਰ ਹੋ ਜਾਣਾ ਤਾਂ ਸਾਈਕਲ 'ਤੇ ਸੁਨੇਹਾ ਦੇਣ ਜਾਂਦੇ ਤੇ।
ਹੁਣ ਤਾਂ ਇਹ ਵੀ ਹੈ ਨਾ, ਜਿਵੇਂ ਪਹਿਲਾਂ ਸੁਣਦੇ ਹਾਂ ਅਸੀਂ ਆਪਣੇ ਬਜ਼ੁਰਗਾਂ ਤੋਂ ਵੀ ਡੈਥ ਹੋ ਜਾਂਦੀ ਸੀ, ਦੋ ਦੋ ਤਿੰਨ ਤਿੰਨ ਦਿਨ ਦੇਹ ਆ ਜਿਹੜੀ ਉਹ ਘਰ 'ਚ ਪਈ ਰਹਿੰਦੀ ਸੀ। ਹੁਣ ਤਾਂ ਜੇ ਡੈਥ ਹੁੰਦੀ ਆ ਕਿਸੇ ਦੀ, ਘੰਟੇ 'ਚ ਫੋਨ ਚੱਲ ਜਾਂਦੇ ਨੇ, ਦੋ ਘੰਟੇ 'ਚ ਸਾਰੇ ਆ ਜਾਂਦੇ ਨੇ ਅਤੇ ਸ਼ਾਮ ਨੂੰ ਕੰਮ ਨਿਬੜ ਜਾਂਦਾ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ, ਦੋ ਤਿੰਨ ਘੰਟੇ ਕੰਮ ਕਰ ਦਿੰਦੇ ਨੇ।
ਜੀ।
ਅੱਗੇ ਤਾਂ ਭੋਗ ਵੀ ਅਠਾਰਾਂ ਸਤਾਰਾਂ ਪਾਉਂਦੇ ਤੇ, ਹੁਣ ਹਫ਼ਤੇ ਤਾਂ ਸਭ ਕੁਛ ਮੁਕਾ ਦਿੰਦੇ ਨੇ, ਭੋਗ ਵੀ ਵਿੱਚੇ ਪਾ ਦਿੰਦੇ ਨੇ, ਫੁੱਲ ਵੀ ਚੁਗ ਦਿੰਦੇ ਨੇ, ਸੰਸਕਾਰ ਵੀ ਕਰ ਦਿੰਦੇ ਨੇ, ਸਾਰਾ ਕੁਛ ਹੋ ਜਾਂਦਾ।
ਜੀ। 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 ਜੀ।
ਅੱਗੇ ਭੋਗ ਪੈਂਦਾ ਸਾਰਾ ਅਠਾਰਾਂ ਇੱਕ।
ਜੀ। ਅੱਗੇ ਰਿਸ਼ਤੇ ਕਹਿੰਦੇ ਬੜੇ ਸੋਹਣੇ ਸੀ, ਲੋਕਾਂ ਦੀਆਂ ਸਾਂਝਾਂ ਬਹੁਤ ਤੀ। ਹੁਣ ਤਾਂ ਜਿਵੇਂ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਆ, ਉਹ ਮੋਬਾਈਲਾਂ 'ਚ ਰਹਿ ਗਈ। ਮੋਬਾਈਲਾਂ 'ਤੇ ਜਿਵੇਂ ਉਹ ਕਹਿੰਦੇ ਨੇ ਵੀ ਆਹ ਦੇਖੋ ਜੀ ਫਾਦਰ ਡੇ ਆ, ਅੱਜ ਬਾਪੂਆਂ ਦਾ ਦਿਨ ਆ, ਸਟੇਟਸ ਜਿਹਾ ਪਾ ਦਿੰਦੇ ਨੇ, ਘਰੇ ਚਾਹੇ ਲੜ ਕੇ ਹੋ ਜਾਣ।
ਬਿਲਕੁਲ ਸਹੀ ਹੈ ਜੀ, ਡੇ ਰਹੇ ਮਨਾਉਣ, ਡੇ ਨੇ ਇੱਕ ਮਨਾਉਣ ਵਾਸਤੇ, ਪਰ ਸੇਵਾ ਸੁਵਾ ਕੋਈ ਨਹੀਂ, ਗੌਰ ਕੋਈ ਨਹੀਂ ਜਵਾਕਾਂ ਦੀ। ਜਵਾਕ ਤਾਂ ਆਪਣੀ ਐਸ਼ ਦੀ ਜ਼ਿੰਦਗੀ ਜੀ ਰਹੇ ਨੇ। ਅਤੇ ਜਿਹੜੇ ਜਵਾਕ ਬੱਚੇ ਨੇ ਸਾਰੇ ਬਾਹਰ ਲੰਘ ਗਏ ਜੀ।
ਜੀ।
ਆਹ ਹੁਣ ਸੱਥ ਵੀ ਤਾਂ ਹੀ ਖਾਲੀ ਪਿਆ ਬੱਚਿਆਂ ਕੰਨੀ, ਬਾਹਰਲੇ ਲੋਕ ਯੂਪੀ ਅਤੇ ਬਿਹਾਰ ਤੋਂ ਆਏ ਹੋਏ ਨੇ।
ਜੀ।
ਅਤੇ ਸਾਡੇ ਜਿਹੜੇ ਬੱਚੇ ਨੇ ਉਰੇ ਜ਼ਿਆਦਾ ਤੌਰ 'ਤੇ ਉਹ ਸਾਰੇ ਕੈਨੇਡਾ, ਅਮਰੀਕਾ, ਕੋਈ ਯੂਕੇ।
ਜੀ। ਅੱਜ ਤੋਂ ਦਸ ਕੁ ਸਾਲ ਪਹਿਲਾਂ ਤਾਂ ਉਰੇ ਪੂਰੀ ਭੀੜ ਹੁੰਦੀ ਹੋਣੀ।
ਅਸੀਂ ਸਾਡੇ ਟਾਈਮ 'ਚ ਉਰੇ ਚਾਰ ਚਾਰ ਪੰਜ ਪੰਜ ਢਾਣੀਆਂ ਤਾਹਾਂ ਦੀਆਂ ਆਉਂਦੀਆਂ ਸੀਗੀਆਂ, ਬੈਠਣ ਨੂੰ ਜਗ੍ਹਾ ਮਿਲਦੀ ਨਹੀਂ ਸੀ, ਆਹੀ ਚੌਂਤੇ 'ਤੇ।
ਜੀ। ਹੁਣ ਤਾਂ ਹੁਣ ਤਾਂ ਅੱਧਿਆਂ ਨੂੰ ਆਉਂਦੀ ਨਹੀਂ ਹੋਣੀ ਖੇਡਣੀ।
ਹੁਣ ਸੀਪ ਚੱਲਦੀ ਆ ਜੀ, ਸਾਡੇ ਟਾਈਮ ਦੂਸਰ ਸੀਗੀ, ਭਾਬੀ ਜੋਰ ਵੀ ਖੇਡਦੇ ਤੇ ਸਾਰੇ ਦੁਨੀਆ ਬਣਾਉਂਦੇ ਸੀ, ਬਣਾਉਂਦੇ ਕਢਾਉਂਦੇ ਤੇ ਜੀ।
ਜੀ। ਉਹ ਮੁਰਗਾ ਮਰਗਾ ਬਣਾਉਂਦੇ ਹੁੰਦੇ ਸੀ ਕਿਸੇ ਨੂੰ, ਬੈਠਕਾਂ ਕਢਾਉਂਦੇ ਹੁੰਦੇ ਸੀ? ਆਪ ਵੀ ਕੱਢੀਆਂ ਹੋਣੀਆਂ।
ਹਾਂ, ਕੱਢੀਆਂ ਨੇ, ਕੱਢੀਆਂ ਨੇ ਜਦ ਜਦ ਹੁਣ ਸੀਪ ਚੱਲਦੀ ਹੈ ਜੀ, ਉਹ ਵੀ ਇੱਕ ਅੱਧੀ ਢਾਣੀ ਚੱਲਦੀ ਹੈ ਬਸ।
ਹੁਣ ਤਾਂ ਜਵਾਕਾਂ ਨੂੰ ਪਤਾ ਹੀ ਨਹੀਂ ਹੋਣਾ ਵੀ ਆਹ ਬੈਠਕਾਂ ਕੱਢਣਾ ਕੀ ਹੁੰਦਾ, ਜਿਹੜੀ ਨਵੀਂ ਪੀੜ੍ਹੀ ਆਉਂਦੀ ਆ।
ਨਾ ਨਾ, ਹੁਣ ਕੋਈ ਨਾ, ਨਾ ਬਿਲਕੁਲ ਨਹੀਂ, ਹੁਣ ਕੋਈ ਸ਼ੌਂਕ ਸ਼ੌਂਕ ਨਹੀਂ ਹੈਗਾ ਹੁਣ ਤਾਂ।
ਉਹ ਕਈ ਇੱਕ ਅਸੀਂ ਦੇਖੀ ਵੀਡੀਓ ਦੇਖੀ ਸੀ ਵੀ ਤੁਹਾਡੀ ਉਮਰ ਦੇ ਬਜ਼ੁਰਗ ਸੀ, ਉਹ ਤਾਸ਼ ਖੇਡ ਰਹੇ ਅਤੇ ਜਿਹੜਾ ਭਾਬੀ ਬਣ ਗਿਆ ਉਹਨੂੰ ਵੀ ਬੈਠਕਾਂ ਕੱਢਣੀਆਂ ਪੈਂਦੀਆਂ ਸੀ। ਫਿਰ ਉਹ ਪੱਤਾ ਜਿਹਾ ਲੁਕੋ ਕੇ ਵੀ ਜਿਹੜੀ ਉਹ ਰੰਗ ਵਾਲੇ ਪੱਤੇ ਹੁੰਦੇ ਨੇ, ਬੇਗੀ ਹੋ ਗਿਆ, ਬਾਦਸ਼ਾਹ ਹੋ ਗਿਆ, ਯੱਕਾ ਹੋ ਗਿਆ, ਉਹ ਲੁਕੋ ਕੇ ਫਿਰ ਜਾਣ ਕੇ ਕਰਦੇ ਸੀ ਵੀ ਇਹਨੂੰ ਵੱਧ ਲਾਉਣੀਆਂ ਪੈਣ। ਇਹ ਕੰਮ ਵੀ ਕਰਦੇ ਰਹੇ ਹੋ?
ਕਰਦੇ ਰਹੇ ਜੀ, ਬਿਲਕੁਲ ਕਰਦੇ ਰਹੇ।
ਇਹ ਤਾਂ ਫਿਰ ਤੁਸੀਂ ਰੌਂਡੀ ਪਿੱਟਦੇ ਸੀ।
ਨਹੀਂ ਨਹੀਂ, ਕਰਦੇ ਰਹੇ ਜੀ। ਦੇਖੋ ਉਮਰ ਹੀ ਇਹੋ ਜਿਹੀ ਸੀਗੀ ਉਹ ਟਾਈਮ, ਅਸੀਂ ਬਾਰਾਂ ਬਾਰਾਂ ਵਜੇ ਰਾਤ ਨੂੰ ਵੀ ਤਾਸ਼ ਖੇਡੀ ਹੈ।
ਜੀ। ਤੇ ਕਬੱਡੀ ਕਬੱਡੀ ਖੇਡੀ ਆ ਬਾਬਾ ਜੀ?
ਹਾਂਜੀ, ਖੇਡੀ ਹੈ।
ਕਬੱਡੀ ਵੀ ਖੇਡੀ ਹੈ।
ਕਹਿੰਦੇ ਜੀ ਅ, ਅ, ਸਾਡੇ ਦੱਸਦੇ ਹੁੰਦੇ ਨੇ ਘਰ ਦੇ ਕਿ ਅਸੀਂ ਨਾ ਕਬੱਡੀ ਖੇਡਣ ਜਾਂਦੇ ਹੁੰਦੇ ਸੀ। ਹੁਣ ਤਾਂ ਚਲੋ ਲੰਗਰ ਵੀ ਚੱਲ ਜਾਂਦਾ, ਹੁਣ ਤਾਂ ਮੋਟਰਸਾਈਕਲ ਹੁੰਦੇ ਨੇ। ਪਹਿਲਾਂ ਜਾਂ ਕਹਿੰਦੇ ਅਸੀਂ ਤੁਰ ਕੇ ਜਾਂਦੇ ਹੁੰਦੇ ਸੀ ਜਾਂ ਸਾਈਕਲਾਂ ਤੇ ਜਾਂਦੇ ਸੀ। ਕਹਿੰਦੇ ਤੇ ਖਾਣ ਨੂੰ ਨਹੀਂ ਕੁਛ ਮਿਲਦਾ ਸੀ, ਮਘਿਆਲ ਚ ਆਉਂਦੇ ਫਿਰੀ ਜਾਂਦੇ ਸੀ।
ਹੈ ਇੱਕ ਸਾਈਕਲ ਤੇ ਜਾਂਦੇ ਸੀਗੇ ਜੀ, ਤੁਰ ਕੇ ਵੀ ਦੂਰ ਤੇ ਜਾਂਦੇ ਰਹੇ ਹਾਂ ਬਹੁਤ।
ਹਾਂਜੀ।
ਸਾਈਕਲ ਤੇ ਦੇਖਣ ਵੀ ਜਾਣਾ, ਖੇਡਣ ਵੀ ਜਾਣਾ, ਤੇ ਖਾਣ ਖੂਣ ਨੂੰ ਛੋਟਾ ਮੋਟਾ ਲੰਗਰ ਹੁੰਦਾ ਤਾਂ ਪਿੰਡ 'ਚ। ਹੁਣ ਤਾਂ ਲੰਗਰ ਥਾਂ ਥਾਂ ਤੇ ਹੋ ਗਏ ਖਾਣ ਪੀਣ ਨੂੰ, ਕੋਈ ਪੈਸਾ ਘਰ ਦਾ ਦੰਦਾ ਨਹੀਂ।
ਹੁਣ ਤਾਂ ਆਨਲਾਈਨ ਹੀ ਆ ਜਾਂਦਾ ਫੋਨ ਜੇ ਤੇ।
ਆ ਜਾਂਦਾ ਜੀ, ਬਿਲਕੁਲ। ਤੇ ਜਦ ਪੈਸਾ ਵੀ ਹੈ ਜਾਂਦਾ ਜੀ, ਜਦ ਕੋਈ ਪੈਸਾ ਦਿੰਦੇ ਇਹਦੇ ਘਰ ਦੇ, ਜਦ ਤੱਕ ਇੱਕ ਜਾਂਦੇ ਤੇ ਖਾਲੀ ਚੱਲ ਜਾਂਦੇ ਤੇ ਸਾਈਕਲ ਤੇ ਜਾਣਾ, ਉੱਥੇ ਰੋਟੀ ਰੋਟੀ ਖਾਣੀ ਆਪਣੀ, ਆ ਜਾਣਾ। ਕੋਈ
ਅੱਗੇ ਵੀ ਗੱਲਬਾਤ ਕਰਦੇ ਆ। ਬਾਪੂ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ ਆਪਣਾ?
ਸੁਖਦੇਵ ਸਿੰਘ ਹੈ ਜੀ।
ਤੁਸੀਂ ਅਖਬਾਰ ਪੜ੍ਹ ਰਹੇ ਹੋ, ਅੱਜ ਕੱਲ੍ਹ ਤਾਂ ਬਾਬੇ ਫੋਨ ਚੱਕੀ ਬੈਠੇ ਨੇ ਵੀ ਫੋਨਾਂ 'ਚੋਂ ਖਬਰਾਂ ਪੜ੍ਹਨੀਆਂ ਨੇ, ਤੁਸੀਂ ਅਖਬਾਰ ਲਈ ਬੈਠੇ ਹੋ।
ਅਖਬਾਰ ਦੀ ਖਬਰ ਪਤਾ ਲੱਗ ਜਾਂਦਾ ਰੋਜ਼ ਦਾ, ਮੋਬਾਈਲ ਬੱਚਿਆਂ ਕੋਲ ਹੈਗੇ ਨੇ, ਉਹਨਾਂ ਦਾ ਪਤਾ ਲੱਗ ਜਾਂਦਾ।
ਤਾਂ ਫਿਰ ਕੀ ਕਹਿੰਦਾ ਅੱਜ ਦਾ ਅਖਬਾਰ?
ਅਖਬਾਰ ਅੱਜ ਦਾ ਕਹਿੰਦਾ ਜੋ ਉਹੀ ਖਬਰਾਂ ਮੋਬਾਈਲ 'ਚ ਆਉਂਦੀਆਂ ਨੇ, ਉਹੀ ਅਖਬਾਰ 'ਚ ਆਉਂਦੀਆਂ ਨੇ। ਤਾਂ ਟਾਈਮ ਪਾਸ ਕਰਨ ਵਾਲਾ ਕੰਮ ਹੈ, ਬੈਠ ਕੇ ਟਾਈਮ ਪਾਸ ਹੋ ਜਾਈਦਾ। ਅੱਜ ਹੁਣ ਕੰਮ ਕੋਈ ਹੁੰਦਾ ਨਹੀਂ ਹੈ, ਉਹ ਸਰੀਰ ਡਾਊਨ ਰਹਿੰਦਾ ਇਹ ਕਰਕੇ ਟਾਈਮ ਪਾਸ ਆ ਹੁਣ ਤਾਂ।
ਹੁਣ ਤਾਂ ਫੇਰ ਵੀ ਜਿਵੇਂ ਤੁਸੀਂ ਪੁਰਾਣੇ ਬਜ਼ੁਰਗ ਹੋ, ਬਿਮਾਰੀਆਂ ਬਮੂਰੀਆਂ ਨਹੀਂ ਗੋਲਦੇ। ਐਤਕੀ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਕਹਿੰਦੇ ਜੇ ਏਸੀ 'ਚ ਰਹਿ ਕੇ ਧੁੱਪ 'ਚ ਚਲੇ ਜਾਣ, ਉਹ ਉਹਨਾਂ ਨੂੰ ਬੁਖਾਰ ਚੜ੍ਹ ਜਾਂਦਾ।
ਹਾਂਜੀ, ਮੈਨੂੰ ਵੀ ਬਸ ਵੀ ਇਸ ਤਰ੍ਹਾਂ ਹੀ ਹੋ ਗਿਆ ਸੀਗਾ ਜੀ। ਪਹਿਲਾਂ ਮੈਨੂੰ ਅਟੈਕ ਹੋ ਗਿਆ ਸੀਗਾ, ਫਿਰ ਮੇਰੀਆਂ ਲੱਤਾਂ ਖਰਾਬ ਹੋ ਗਈਆਂ ਸੀਗੀਆਂ, ਸਾਰੀਆਂ ਗਲ ਗਈਆਂ ਸੀਗੀਆਂ। ਵੀਹ ਸਾਲ ਹੋ ਗਏ ਬਸ ਮੈਂ ਤਾਂ ਵਿਹਲੇ ਬੈਠੇ ਨੂੰ ਤੇ ਇਸ ਕਰਕੇ।
ਤੇ ਪਹਿਲਾਂ ਕੀ ਕੰਮ ਕਾਰ ਕਰਦੇ ਹੁੰਦੇ ਸੀ?
ਕੱਲ੍ਹ ਮੈਂ ਕਾਰਪੈਂਟਰੀ ਦਾ ਕਰਦਾ ਸੀ, ਲੱਕੜ ਦਾ ਜੀ, ਫਰਨੀਚਰ ਦਾ, ਆਲ ਫਰਨੀਚਰ।
ਜੀ।
ਹਾਂਜੀ।
ਰੋਹ ਟਾਈਮ 'ਚ ਤਾਂ ਬੜੀ ਚੜ੍ਹਾਈ ਹੁੰਦੀ ਹੋਣੀ।
ਬਹੁਤ ਚੜ੍ਹਾਈ ਸੀ ਜੀ, ਮੈਂ ਤਾਂ ਬਹੁਤ ਚੜ੍ਹਾਈ ਸੀ। ਮੇਰੇ ਕੋਲ ਦਸ ਬੰਦੇ ਕੰਮ ਕਰਦੇ ਸੀ, ਦੋ ਰੰਦਾ ਮਸ਼ੀਨਾਂ ਰੱਖੀਆਂ ਹੋਈਆਂ ਸੀਗੀਆਂ ਜੀ, ਬਹੁਤ ਕੋਠਿਆਂ 'ਚ ਕੰਮ।
ਕਿਹੜੇ ਸਾਲ 'ਚ ਕਰਦੇ ਸੀ ਇਹ ਕੰਮ ਤੁਸੀਂ? ਕਦੋਂ ਸ਼ੁਰੂ ਕੀਤਾ ਸੀ ਇਹ ਕੰਮ?
ਮੈਂ ਇਹ ਕੰਮ ਜੀ ਛੱਡਿਆ ਇਹ ਤਕਰੀਬਨ ਤਕਰੀਬਨ ਜੀ ਦੋ ਹਜ਼ਾਰ 'ਚ।
ਅੱਛਾ, ਉਹ ਤੋਂ ਪਹਿਲਾਂ ਦਸ
ਬਹੁਤ ਕੰਮ ਕਰਿਆ ਜੀ ਪਹਿਲਾਂ।
ਅੱਛਾ, ਕਿੰਨੇ ਕੁ ਸਾਲ?
ਮੈਂ ਦੇਖ ਲਓ ਜੀ ਸਤਾਰਾਂ ਸਾਲ ਦਾ ਸੀ ਜਦੋਂ ਮੈਂ ਕੰਮ ਕਰਨ ਲੱਗ ਗਿਆ ਜੀ।
ਐਤਕੀ ਤਾਂ ਹੁਣ ਤਾਂ ਸਤਾਰਾਂ ਸਾਲ ਦੇ ਜਵਾਕ ਨੇ ਜਿਹੜੇ, ਉਹ ਤਾਂ ਘਰੋਂ ਹੀ ਭਾਲਦੇ ਨੇ ਸਾਰਾ ਕੁਛ।
ਹਾਂਜੀ ਹਾਂ, ਬਸ ਹੁਣ ਬੇਟੇ ਕਰਦੇ ਨੇ ਜੀ ਕੰਮ।
ਜੀ।
ਦੋ ਬੇਟੇ ਨੇ, ਦੋ ਲੜਕੀਆਂ ਨੇ।
ਜੀ।
ਤਿੰਨ ਵਿਆਹੇ ਹੋਏ ਨੇ।
ਜੀ।
ਇੱਕ ਬੇਟਾ ਬਾਹਰ ਗਿਆ ਹੋਇਆ ਅਤੇ ਇੱਕ ਲੜਕਾ ਉਰੀ ਹੈ, ਉਹ ਜੇ ਅਨਮੈਰਿਡ ਹੈ, ਉਹ ਲੱਕੜੀ ਦਾ ਵੀ ਕੰਮ ਕਰਦਾ, ਬਿਜਲੀ ਦਾ ਕੰਮ ਕਰਦਾ ਹੈ, ਆਲ ਰਾਊਂਡਰ ਦਾ ਕੰਮ ਕਰਦਾ ਅਤੇ ਸਾਰੇ ਹੁਣ ਜਾਣੀ ਅਸੀਂ ਵੈਲਡਿੰਗ ਸੈੱਟ ਰੱਖਿਆ, ਸਾਰਾ ਸਮਾਨ ਰੱਖਿਆ ਹੋਇਆ।
ਜੀ। ਜੀ।
ਕੋਠੀ ਦਾ ਠੇਕਾ ਲੈ ਲੈਂਦਾ ਮੁੰਡਾ, ਉਹ ਵਿੱਚੇ ਬਿਜਲੀ ਦਾ ਕੰਮ, ਵਿੱਚੇ ਲੋਹੇ ਦਾ, ਵਿੱਚੇ ਕਾਰਪੈਂਟਰੀ ਦਾ ਕੰਮ ਕਰਦਾ।
ਹਾਲਾਂਕਿ ਪੰਜਾਬੀ ਨੇ ਜਿਹੜੇ ਉਹ ਕੰਮ ਵੀ ਬਹੁਤ ਕਰਦੇ ਨੇ, ਵਿੱਚ ਵਿੱਚ ਇਹ ਵੀ ਦੇਖਿਆ ਜਾਂਦਾ ਹੈ ਪਿੰਡਾਂ 'ਚ ਆਮ ਹੀ ਵੀ ਬੜੇ ਮੁੰਡੇ ਨੇ ਜਿਹੜੇ ਕੋਈ ਕੰਮ ਨਹੀਂ ਕਰਦੇ, ਘਰ ਦੇ ਕਹੀ ਜਾਂਦੇ ਨੇ ਕੁਛ ਕਰ ਲਾ, ਕੁਛ ਕਰ ਲਾ, ਉਹ ਫਿਰ ਕੁਛ ਵੀ ਨਹੀਂ ਕਰਦੇ, ਪਰ ਕਹਿੰਦੇ ਨੇ ਵੀ ਘਰ ਦੇ ਹੈਗੇ ਨੇ, ਅਸੀਂ ਡੱਕਾ ਤੋੜ ਕੇ ਕੀ ਲੈਣਾ।
ਅਵੇ ਮੁੰਡੇ ਨੂੰ ਕੰਮ ਕਰਨਾ ਚਾਹੀਦਾ, ਜੇ ਹੁਣ ਮਾਂ ਬਾਪ ਕਹਿਣਗੇ ਤਾਂ ਹੀ ਕਰਨਗੇ। ਅੱਜ ਕੱਲ੍ਹ ਮਾਂ ਬਾਪ ਦੀ ਕੌਣ ਸੁਣਦਾ? ਅੱਜ ਕੱਲ੍ਹ ਕੋਈ ਨਹੀਂ ਸੁਣਦਾ। ਅੱਜ ਕੱਲ੍ਹ ਤਾਂ ਬੱਚਿਆਂ ਦਾ ਹੁਕਮ ਚੱਲਦਾ, ਬੱਚਿਆਂ ਸਿਰ 'ਤੇ ਰਹਿਣਾ ਪੈਂਦਾ।
ਪਹਿਲਾਂ ਤਾਂ ਪਰ ਜੇ ਘਰਦਿਆਂ ਨੂੰ ਜਵਾਕ ਕੁਛ ਕਹਿੰਦੇ ਸੀ, ਕਹਿੰਦੇ ਖੜਕੈਂਤੀ ਬੜੀ ਲਾਉਂਦੇ ਹੁੰਦੇ ਸੀ।
ਬਹੁਤ ਖੜਕੈਂਤੀ ਕਰਦੇ ਸੀ, ਰੱਸੀ ਨਾਲ ਬੰਨ੍ਹ ਦਿੰਦੇ ਸੀਗੇ।
ਤੁਹਾਨੂੰ ਵੀ ਬੰਨਿਆ ਕਦੇ?
ਮੈਨੂੰ ਬੰਨ੍ਹਿਆ ਕਈ ਵਾਰ, ਹਾਂ, ਕਈ ਵਾਰ ਬੰਨ੍ਹਿਆ ਮੈਨੂੰ ਵੀ।
ਅੱਗੇ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਆ ਤੁਹਾਡਾ?
ਉਹ ਚੱਲ ਮੈਂ ਇੱਧਰ ਗੱਲ ਕਰ ਲਓ ਮੈਂ ਤਾਂ।
ਇਹ ਹ- ਇਹਨਾਂ ਨੂੰ ਹਰਜੀਤ ਸਿੰਘ ਆ ਜੀ।
ਸੰਗਦੇ ਨੇ ਬਾਪੂ ਜੀ ਤੁਹਾਡੇ?
ਨਹੀਂ, ਸੰਗਦੇ ਨਹੀਂ, ਇਹਨਾਂ ਨੂੰ ਕੰਨਾਂ ਤੋਂ ਬਹੁਤ ਉੱਚੀ ਸੁਣਦਾ, ਇਸ ਕਰਕੇ ਥੋੜ੍ਹਾ ਜਿਹਾ ਇਹ।
ਅੱਛਾ ਜੀ। ਤਾਂ ਅੱਗੇ ਵੀ ਗੱਲਬਾਤ ਕਰਦੇ ਹਾਂ, ਅੱਗੇ ਵੀ ਹੋਰ ਬਜ਼ੁਰਗ ਨੇ। ਬਾਪੂ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਆ ਜੀ ਆਪਣਾ ਤੇ ਕੀ ਕੰਮਕਾਰ ਕਰਦੇ ਸੀ ਤੁਸੀਂ?
ਠੀਕ ਆ ਜੀ। ਹਰਭਜਨ ਸਿੰਘ। ਅਸੀਂ ਤਾਂ ਜੀ ਮਿੱਲਾਂ ਦਾ ਕੰਮ ਆ ਸਾਡਾ ਤਾਂ, ਅਸੀਂ ਤਾਂ ਦਿਹਾੜੀ।
ਅੱਛਾ, ਤੁਹਾਡੇ ਬੜੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇ ਨਾ, ਜ਼ਮੀਨ ਜਮੂਨ ਦਾ ਰੇਟ ਵੀ ਵਧੀਆ ਏ।
ਹਾਂਜੀ ਹਾਂਜੀ ਹਾਂ।
ਅੱਛਾ, ਜਦੋਂ ਤੁਸੀਂ ਛੋਟੀ ਉਮਰ ਦੇ ਸੀ ਉਦੋਂ ਕਿੰਨੀਆਂ ਕੁ ਫੈਕਟਰੀਆਂ ਸੀ ਇੱਥੇ?
ਫੈਕਟਰੀਆਂ ਜਦ ਤਾਂ ਬਹੁਤ ਜ਼ਿਆਦਾ ਸੀਗੀਆਂ ਜੀ।
ਜੀ, ਹੁਣ ਕੰਮ ਠੰਡਾ ਹੋ ਗਿਆ।
ਹੁਣ ਫੈਕਟਰੀਆਂ ਬਾਹਰ ਚਲੀਆਂ ਗਈਆਂ, ਸਰਕਾਰਾਂ ਨੇ ਖਾ ਲਈਆਂ, ਸਰਕਾਰਾਂ ਨੇ ਮਾਨਤਾ ਦਿੱਤੀ ਨਹੀਂ ਤਾਂ।
ਅੱਛਾ, ਹੋਰ ਸੁਣਾਓ, ਕਿਵੇਂ ਲੰਘਦੀ ਆ ਬਜ਼ੁਰਗ ਹੋ ਕੇ ਜ਼ਿੰਦਗੀ?
ਬਹੁਤ ਹੁਣ ਤਾਂ ਤੁਹਾਨੂੰ ਪਤਾ ਹੀ ਹੈ, ਇੱਥੇ ਹੀ ਕੱਟਦੇ ਆ।
ਹੁਣ ਤਾਂ ਚਲੋ ਸਰਕਾਰ ਪੈਨਸ਼ਨ ਪੁਨਸ਼ਨ ਵੀ ਵਧੀਆ ਦਿੰਦੀ ਆ।
ਕਾਹਦੀ ਪੈਨਸ਼ਨ ਦਿੰਦੀ ਆ, ਪੰਦਰਾਂ ਸੌ ਨਾਲ ਮਹੀਨਾ ਲੰਘਦਾ, ਤੁਸੀਂ ਐਂ ਦੱਸੋ।
ਜੀ। ਨਾਲੇ ਤਾਂ ਕਹਿੰਦੇ ਅਭੀ ਹਰਿਆਣੇ ਵਾਂਗ ਵੱਧ ਮਿਲਣੀ ਚਾਹੀਦੀ ਆ।
ਹਰਿਆਣੇ ਤਿੰਨ ਹਜ਼ਾਰ ਆ।
ਵਿੱਚ ਤਾਂ ਕਈ ਕਹਿੰਦੇ ਨੇ ਛੜਿਆਂ ਨੂੰ ਵੀ ਲੱਗਣੀ ਚਾਹੀਦੀ ਆ।
ਲੱਗਣੀ ਤਾਂ ਹੁਣ ਜਿਹੜਾ ਬਜ਼ੁਰਗ ਆ ਹਰ ਇੱਕ ਨੂੰ ਮਿਲਣੀ ਚਾਹੀਦੀ, ਚਾਹੇ ਛੜਾ ਚਾਹੇ ਕੋਈ ਦਾ।
ਜੀ। ਜੀ।
ਪੈਨਸ਼ਨ ਤਾਂ ਸਭ ਵਾਸਤੇ ਕਾਨੂੰਨ ਹੈ।
ਤੇ ਕਿਵੇਂ ਫਿਰ ਦਿਨ ਲੰਘਦਾ ਸਵੇਰ ਤੋਂ ਸ਼ਾਮ ਤੱਕ?
ਬਸ ਇੱਥੇ ਬੈਠ ਕੇ ਟਾਈਮ ਪਾਸ ਕਰਦੇ ਆ, ਘਰੇ ਰੋਟੀਆਂ ਖਾਇਆ ਏ, ਫੇਰ ਆ ਗਏ ਉਰੇ ਨੂੰ।
ਊਂ ਰੌਣਕ ਸੋਹਣੀ ਆ ਤੁਹਾਡੇ ਪਿੰਡ 'ਚ ਹੈ ਨਾ।
ਰੌਣਕ ਤਾਂ ਹੁਣ ਘੱਟ ਗਈ, ਬਹੁਤ ਘੱਟ ਗਈ।
ਘੱਟ ਗਈ? ਪਹਿਲਾਂ ਕਿੰਨੀ ਕੁ ਤੀ?
ਪਹਿਲਾਂ ਤਾਂ ਬਹੁਤ ਹੁੰਦੀ ਆ, ਸਾਰੀ ਸੱਥ ਭਰੀ ਹੁੰਦੀ ਸੀ ਸਾਡੀ।
ਜੀ।
ਹਾਂਜੀ, ਹੁਣ ਮੁੰਡੇ ਬਾਹਰ ਲੰਘ ਗਏ।
ਹੋਰ ਫਿਰ ਜਵਾਨੀ ਕਿਵੇਂ ਲੰਘੀ ਆ ਫਿਰ, ਵੀ ਲਏ ਨੇ ਨਜ਼ਾਰੇ?
ਜਵਾਨੀ ਤਾਂ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਲੰਘ ਗਈ, ਅੱਜ ਤਾਈਂ ਕੋਈ ਆਪਣੇ 'ਤੇ ਕੋਈ ਬਲੇਮ ਨਹੀਂ, ਕੁਛ ਨਹੀਂ।
ਅੱਛਾ। ਜੀ।
ਬਹੁਤ ਵਧੀਆ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਲੰਘ ਗਈ। ਬੱਚੇ ਆਪਣੇ ਘਰ ਸੁੱਖ ਸ਼ਾਂਤ ਨੇ, ਬਹੁਤ ਵਧੀਆ ਪਰਿਵਾਰ, ਟਾਈਮ ਪਾਸ ਹੋ ਰਿਹਾ।
ਜੀ। ਤਾਂ ਜਿਹੜੀ ਤੁਹਾਡੀ ਜਵਾਨੀ ਤੀ ਉਦੋਂ ਬਈ ਬੜੀ ਕਹਿੰਦੇ ਮਿਹਨਤ ਕਰਨੀ ਪੈਂਦੀ ਤੀ, ਨਾ ਤਾਂ ਕੋਈ ਸਾਧਨ ਹੁੰਦਾ ਤੀ।
ਤੁਰ ਕੇ ਜਾਂਦੇ ਰਹੇ ਅਸੀਂ, ਪੜ੍ਹੇ ਹਾਂ, ਮੰਡੀ ਜਾਂਦੇ ਸੀ, ਪੈਦਲ ਜਾਂਦੇ ਸੀ।
ਹੈਂ।
ਜਦ ਉਹ ਟਾਈਮ ਤਾਂ ਸਾਨੂੰ ਇੱਕ ਨੀਕਰ ਔਰ ਸ਼ਰਟ ਹੁੰਦੀ ਸੀ,
ਹੁਣ ਤਾਂ ਮੁੰਡਿਆਂ ਨੇ ਪਿੰਡ ਦੁਕਾਨ 'ਚ ਸੌਦਾ ਲੈਣ ਜਾਣਾ, ਮੋਟਰਸਾਈਕਲ 'ਤੇ ਜਾਂਦੇ ਨੇ।
ਉਹ ਵੀ ਹੁਣ ਤਾਂ ਪਿਸ਼ਾਬ ਕਰਨ ਨੂੰ ਕਹਿੰਦੇ ਨੇ ਮੋਟਰਸਾਈਕਲ ਚਾਹੀਦਾ ਸਾਨੂੰ। ਹਾਂਜੀ, ਹੁਣ ਜਨਰੇਸ਼ਨ ਦੀ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ, ਕੰਮ ਨਹੀਂ ਕਰਕੇ ਰਾਜੀ, ਮਸ਼ੀਨਰੀ ਦੇ ਯੁੱਗ 'ਤੇ ਹੈ ਸਾਰੀ।
ਅਤੇ ਸ਼ਹਿਰ ਜੀ। ਹੂੰ ਹੂੰ।
ਹਾਂਜੀ
ਅੱਛਾ, ਅਤੇ ਜੇ ਆਪਾਂ ਗੱਲ ਕਰੀਏ ਤੁਹਾਡੇ ਟਾਈਮ 'ਚ ਇੱਕ ਚੀਜ਼ ਹੋਰ ਵੀ ਆ, ਹੁਣ ਤਾਂ ਜਵਾਕ ਜੇ ਮੋਬਾਇਲ ਤੋਂ ਔਡਰ ਕਰਦੇ ਨੇ ਖਾਣ ਪੀਣ ਦੀਆਂ ਚੀਜ਼ਾਂ ਬੜੀਆਂ ਮੰਗਵਾ ਲੈਂਦੇ ਨੇ।
ਹਾਂਜੀ।
ਪਹਿਲਾਂ ਤਾਂ ਬਾਬੇ ਕਹਿੰਦੇ ਨੇ ਵੀ ਆਹ ਲੱਡੂ ਖੁਰਮੇ ਖਾਣ ਦਾ ਹੀ ਬੜਾ ਚਾਅ ਸੀ ਵੀ ਕਿਸੇ ਦਾ ਵਿਆਹ ਹੋਵੇ ਅਸੀਂ ਖਾਵਾਂਗੇ ਪੀਵਾਂਗੇ।
ਜਦ ਤੱਕ ਆਹੀ ਚੀਜ਼ ਦਾ ਸ਼ੌਂਕ ਹੁੰਦਾ ਸੀ, ਜਲੇਬੀਆਂ ਲੱਡੂ ਜਾਂ ਖੁਰਮੇ।
ਹੁਣ ਤਾਂ ਅੱਧੀ ਕੁ ਖਾਂਦੇ ਨੇ ਅੱਜ ਕੱਲ੍ਹ ਵਾਲੇ।
ਹੁਣ ਖਾਂਦੇ ਨੇ ਬਰਗਰ ਪੀਜੇ, ਹੁਣ ਇਹਨੂੰ ਮਿੱਠਾ ਖਾਂਦੇ ਨਹੀਂ।
ਨਾ, ਮਿੱਠਾ ਤਾਂ ਕਹਿੰਦੇ ਅੜ ਦਿੰਦਾ, ਦੂਆ ਇੱਕ ਪੀਸ ਖਾ ਕੇ ਦੂਜਾ ਜਾਂਦਾ ਨਹੀਂ ਅੰਦਰ।
ਮਿੱਠਾ ਨਹੀਂ ਖਾਂਦਾ ਅੱਜ ਕੱਲ੍ਹ ਦਾ ਜਵਾਕ ਕੋਈ।
ਕੀ ਇੰਜਨ ਡਾਊਨ ਨੇ ਉਹਨਾਂ ਦੇ ਫਿਰ?
ਜੇ ਡਾਊਨ ਨੇ, ਉਹਨਾਂ ਦੀ ਮਸ਼ੀਨਰੀ ਖਤਮ ਹੋ ਗਈ ਉਹਨਾਂ ਦੀ।
ਕੰਮ ਕੁੰਮ ਵੀ ਘੱਟ ਕਰਦੇ ਨੇ ਨਾ।
ਕੰਮ ਕਰਨਾ ਨਹੀਂ, ਵਿਹਲਿਆਂ ਨੇ ਸੁਆ ਕੇ ਖਾਣਾ, ਨਾਲ ਪਤਾ ਨਿਰੀ ਬਿਮਾਰੀ ਹੈ ਇਹ।
ਜੀ। ਜੀ।
ਦੇਖਦੇ ਆ ਮੋਬਾਈਲਾਂ 'ਚ ਵੀ ਕੀੜੇ ਫਿਰਦੇ ਨੇ, ਸੁੰਡ ਫਿਰਦੇ ਨੇ, ਗਲੀਆਂ ਸੜੀਆਂ ਚੀਜ਼ਾਂ ਦੇ ਬਣਾ ਬਣਾ ਖਿਲਾਈ ਜਾਂਦੇ ਨੇ।
ਘਰੇ ਦੁੱਧ ਲੱਸੀ ਜੇ ਪੀਣਾ ਹੋਵੇ ਕਹਿ ਲਓ ਵੀ ਹਨਾ, ਉਹ ਬਹੁਤ ਨਖਰੇ ਕਰਦੇ ਨੇ ਨਾ।
ਉਹ ਨਹੀਂ ਪੀਂਦੇ, ਉਹ ਨਹੀਂ ਪੀਂਦੇ।
ਤੁਹਾਡੇ ਨਿਆਣੇ ਵੀ ਨਖਰੇ ਕਰਦੇ ਸੀ?
ਸਾਡੇ ਨਿਆਣੇ ਤਾਂ ਹੁਣ ਤਾਂ ਜਿਹੜੇ ਜਵਾਕ ਸਹੀ ਆ ਉਹ ਤਾਂ ਖਾ ਪੀ ਲੈਂਦਾ, ਸਾਡੇ ਜਵਾਕ ਬਾਹਰ ਬਾਹਰ ਨਹੀਂ ਮੂੰਹ ਮਾਰਦੇ।
ਨਾ ਹੁਣ ਲੋਕਾਂ ਜਵਾਕਾਂ ਨੂੰ ਪਤਾ ਲੱਗਣ ਲੱਗ ਗਿਆ ਨਾ ਵੀ ਬਾਹਰਲੀਆਂ ਚੀਜ਼ਾਂ ਮਾੜੀਆਂ ਨੇ, ਹੁਣ ਦੁਬਾਰਾ ਮੁੜ ਰਹੇ ਨੇ।
ਹਟਦੇ ਫੇਰ ਨਹੀਂ, ਹਟਦੇ ਨਹੀਂ।
ਹਟਦੇ ਨਹੀਂ? ਅੱਛਾ।
ਸ਼ਾਮ ਨੂੰ ਰੇਹੜੀਆਂ 'ਤੇ ਜਾ ਕੇ ਦੇਖਿਆ ਕਰੋ, ਉਹਨਾਂ ਨੂੰ ਆਪਦੇ ਪਾਣੀ ਪੀਣ ਨੂੰ ਟਾਈਮ ਨਹੀਂ ਮਿਲਦਾ ਦੁਕਾਨਾਂ ਵਾਲਿਆਂ ਨੂੰ।
ਜੀ। ਆ ਜਿਹੜੇ ਅੱਜ ਕੱਲ੍ਹ ਦੇ ਜਵਾਕ ਨੇ, ਉਹ ਤਾਂ ਮੈਂ ਕਹਿੰਦਾ ਚਾਰ ਪੰਜ ਸੌ ਰੁਪਈਆ ਦਸ ਮਿੰਟ 'ਚ ਖਾ ਜਾਂਦੇ ਨੇ।
ਖਾ ਜਾਂਦੇ।
ਫਿਰ ਤੁਸੀਂ ਮੈਂ ਕਹਿੰਦਾ ਜਦੋਂ ਜਵਾਨੀ 'ਚ ਕਿਤੇ ਮੇਲੇ ਮੂਲੇ 'ਚ ਜਾਂਦੇ ਸੀ, ਕਿੰਨੇ ਕੁ ਪੈਸੇ ਖਰਚਦੇ ਹੁੰਦੇ ਸੀ?
ਅਸੀਂ ਤਾਂ ਰੁਪਈਏ ਨਾਲ ਵੀ ਮੇਲਾ ਦੇਖਿਆ,
ਅੱਜ ਕੱਲ੍ਹ ਦੇ ਜਵਾਕਾਂ ਨੇ ਤਾਂ ਰੁਪਈਆ ਨਹੀਂ ਦੇਖਿਆ ਹੋਣਾ।
ਸੌ ਦਾ ਨਹੀਂ ਫੜਦੇ ਤੁਸੀਂ, ਇੱਕ ਰੁਪਈਏ ਨੂੰ ਕਹਿੰਦੇ।
ਫਿਰ ਕਿੰਨੇ ਲੈ ਕੇ ਜਾਂਦੇ ਨੇ?
ਹੁਣ ਤਾਂ ਹਜ਼ਾਰ ਤੇ ਘੱਟ ਤੁਰਦੇ ਨਹੀਂ, ਹਜ਼ਾਰ ਗੱਡੀ ਦਾ ਕਹਿੰਦੇ ਤੇਲ ਪਾਉਣਾ,
ਜੀ। ਉਹ ਵੀ ਫਿਰ ਘਰਦਿਆਂ ਤੋਂ ਦੋ ਹਜ਼ਾਰ 'ਚ ਪੈਂਦੇ ਨੇ ਜੇ ਕਿਤੇ ਭੇਜਣੇ ਹੋਣ, ਹੈ ਇਹ ਵੀ ਔਖਾ ਹੀ ਆ ਫਿਰ ਤਾਂ।
ਉਹ ਵੀ ਕਰਦੇ। ਬਹੁਤ।
ਤੁਹਾਡੇ ਤਾਂ ਫਿਰ ਕਹਿੰਦਾ ਕਈ ਮਹੀਨੇ ਲੰਘ ਜਾਂਦੇ ਹੋਣੇ ਦੋ ਹਜ਼ਾਰ 'ਚ ਉਹ ਟਾਈਮ 'ਚ।
ਅਸੀਂ ਤੇ ਡੇਢ ਸੌ ਤੇ ਪੂਰਾ ਮਹੀਨਾ ਕੱਟਦੇ ਰਹੇ, ਡੇਢ ਸੌ ਰੁਪਈਏ ਮਹੀਨਾ ਤਨਖਾਹ ਹੁੰਦੀ ਸਾਡੀ, ਪੂਰਾ ਮਹੀਨਾ ਖਾ ਕੇ ਬਚ ਜਾਂਦੇ ਸੀ,
ਨਾਲੇ ਨਾਲੇ ਢੋਲੇ ਦੀਆਂ ਲਾਉਂਦੇ ਹੋਣਗੇ।
ਉਹਦੇ ਸਾਨੂੰ ਬਚ ਜਾਂਦੇ।
ਐਤਕੀ ਤਾਂ ਜੇ ਜਵਾ
ਹੁਣ ਤੀਹ ਹਜ਼ਾਰ ਚੋਂ ਨਹੀਂ ਵੱਧਦਾ ਕੁਛ,
ਹੁਣ ਤਾਂ ਮੋਬਾਇਲ ਮਹਿੰਗੇ ਮਹਿੰਗੇ ਲਈ ਫਿਰਦੇ ਨੇ, ਮੋਟਰਸਾਈਕਲ ਕਹਿੰਦੇ ਵਧੀਆ ਚੱਲ ਨਾ, ਹੁਣ ਤਾਂ ਡੇਢ ਡੇਢ ਲੱਖ ਵਾਲੇ ਵੀ ਆ ਗਏ ਜੀ।
ਪੰਜਾਹ ਪੰਜਾਹ ਹਜ਼ਾਰ ਦੇ। ਹਾਂਜੀ ਹਾਂ, ਪਰ ਅੱਜ ਕੱਲ੍ਹ ਜਵਾਕਾਂ ਨੇ ਮਾਂ ਬਾਪ ਦਾ ਹੀ ਨਾਸ ਮਾਰਨਾ, ਉਹਨਾਂ ਨੇ ਆਪ ਕੋ ਕਰਨਾ ਨਹੀਂ, ਨਹੀਂ ਦਿੰਦੇ ਤਾਂ ਗਲ ਗੂਠਾ ਦਿੰਦੇ ਨੇ ਮਾਂ ਬਾਪ ਨੂੰ।
ਉਹ ਜੀ। ਉਹ ਕਈ ਇੱਕ ਗੱਲ ਹੋਰ ਵੀ ਹੈ ਨਾ, ਜਵਾਕ ਕਹਿੰਦਾ ਮੈਂ ਫੋਨ ਲੈਣਾ ਲੱਖ ਰੁਪਏ ਦਾ, ਘਰ ਦੇ ਕਹਿ ਦਿੰਦੇ ਨੇ ਤੂੰ ਮੈਂਸ ਲੈ ਲਾ, ਦੁੱਧ ਤਾਂ ਦਊਗੀ, ਇਹਨੇ ਕੀ ਧਾਰਾਂ ਦੇਣੀਆਂ।
ਨਹੀਂ ਜੀ, ਉੱਧਰ ਨੂੰ ਨਹੀਂ ਜਾਂਦੇ, ਉਹ ਤਾਂ ਕਹਿੰਦੇ ਸਾਨੂੰ ਮੋਟਰਸਾਈਕਲ ਆਹ ਲੈ ਦਿਓ, ਜਿਹੜਾ
ਆਹ ਡੰਗਰਾਂ ਦਾ ਕੰਮ ਵੀ ਨਹੀਂ ਕਰ ਹੁੰਦਾ ਨਾ ਜਵਾਕਾਂ ਨੂੰ।
ਕਰਦੇ ਨਹੀਂ ਗੇ ਜੀ,
ਕੰਡ ਲੜਦੀ ਆ ਕਿ ਮੈਸਾਂ ਤੋਂ ਡਰ ਲੱਗਦਾ?
ਵੜਦੇ ਹੀ ਨਹੀਂ ਉੱਧਰ ਨੂੰ ਤਾਂ, ਡੰਗਰਾਂ ਵਾਲੇ ਕੰਨੀ ਨੂੰ ਤਾਂ ਮੂੰਹ ਨਹੀਂ ਕਰਦੇ।
ਦੁੱਧ ਦਾ ਜ਼ਰੂਰ ਗਲਾਸ ਭਰ ਕੇ ਬਹਿ ਜਾਂਦੇ ਹੋਣੇ।
ਗੱਡੀ 'ਚ ਬੈਠਣ ਨੂੰ ਖੁਸ਼ ਨੇ, ਗੱਡੀ ਦੇ ਦਿਓ ਉਹਦੇ 'ਚ ਖੁਸ਼ ਨੇ, ਬਸ ਗੱਡੀ ਚਾਹੀਦੀ ਉਹਨਾਂ ਨੂੰ।
ਠੀਕ ਜੀ, ਠੀਕ ਹੈ, ਧੰਨਵਾਦ ਜੀ। ਸੋ ਪਿੰਡ ਦੇ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਹੈ, ਬੜੀ ਸੋਹਣੀ ਗੱਲਬਾਤ ਆ ਜਿਹੜੀ ਉਹ ਕੀਤੀ ਹੈ। ਬਜ਼ੁਰਗਾਂ ਨੇ ਆਪਣੇ ਸਮਿਆਂ ਦੀਆਂ ਗੱਲਾਂ ਨੇ ਜਿਹੜੀਆਂ ਉਹ ਦੱਸੀਆਂ ਨੇ। ਸੱਥਾਂ ਨੇ ਜਿਹੜੀਆਂ ਉਹ ਜ਼ਰੂਰ ਹੁਣ ਖਾਲੀ ਹੋ ਗਈਆਂ ਨੇ। ਸੱਥਾਂ ਦੇ ਵਿੱਚ ਹੁਣ ਸਾਨੂੰ ਬਜ਼ੁਰਗ ਹੀ ਦਿਖਦੇ ਨੇ, ਨੌਜਵਾਨ ਨੇ ਜਾਂ ਤਾਂ ਘਰਾਂ ਵਿੱਚ ਏਸੀਆਂ 'ਚ ਬੈਠੇ ਨੇ ਜਾਂ ਫਿਰ ਆਪਣੇ ਕੰਮਾਂ ਕਾਰਾਂ 'ਤੇ ਨੇ ਜਾਂ ਫਿਰ ਵਿਦੇਸ਼ਾਂ ਦੇ ਵਿੱਚ ਚਲੇ ਗਏ ਨੇ, ਲੇਕਿਨ ਸੱਥਾਂ ਦੀ ਰੌਣਕ ਆ ਜਿਹੜੀ ਉਹ ਜ਼ਰੂਰ ਪੰਜਾਬ ਦੇ ਵਿੱਚ ਘਟਦੀ ਜਾ ਰਹੀ ਹੈ। ਤਾਂ ਕੈਮਰਾ ਪਰਸਨ ਸਤਨਾਮ ਸਿੰਘ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ।